ਸੁੱਚੇ ਸੂਰਮੇ ਦਾ ਤੁਸੀਂ ਨਾਂ ਬਹੁਤ ਵੱਡਾ ਸੁਣਿਆ ਹੋਣਾ ਹਨਾ, ਬਹੁਤ ਵੱਡਾ ਨਾਂ ਗਾ, ਸੂਰਮਾ ਨਾਇਕ, ਗਰੀਬਾਂ ਦਾ ਮਸੀਹਾ ਹਨਾ। ਤੇ ਤੁਹਾਨੂੰ ਜਿਹੜੇ ਯਾਦਗਾਰੀ ਗੇਟ ਦੇ ਦਰਸ਼ਨ ਕਰਵਾਉਣ ਲੱਗੇ ਆਂਗੇ। ਤੇ ਸੁੱਚੇ ਸੂਰਮੇ ਦਾ ਜਿਹੜਾ ਗੋਤ ਬਹੁਤ ਘੱਟ ਜਿਹੜਾ ਲੋਕਾਂ ਨੂੰ ਪਤਾ ਸੀ। ਜਿਹੜੀ ਆਹ ਦੇਖੋ ਟੁਕੜੀ ਲੱਗੀ ਹੋਈ ਨਾ ਸਾਰੇ ਗੇਟ ਦੇ, ਟੁਕੜੀ ਦੀ ਸੇਵਾ ਜਿਹੜੀ ਆਹ ਸੰਗਤ ਵੱਲੋਂ ਜਿਹੜੀ ਟੁਕੜੀ ਦੀ ਸੇਵਾ ਜਿਹੜੀ ਕਰਵਾਈ ਗਈ ਆ, ਤੁਸੀਂ ਜਿਹੜੇ ਨਾਮ ਪੜ੍ਹ ਸਕਦੇ ਹੋਗੇ। ਤੇ ਇਹ ਸਾਰਾ ਗੇਟ ਹੀ ਜਿਹੜਾ ਟੁਕੜੀ ਦੇ ਨਾਲ ਜਿਹੜਾ ਆਹ ਦੇਖ ਲਓ ਤੁਸੀਂ, ਉਹ ਦੂਰ ਦੂਰ ਤੱਕ ਜਿਹੜਾ ਗੇਟ ਟੁਕੜੀ ਦੇ ਨਾਲ ਜਿਹੜਾ ਕਵਰ ਕੀਤਾ ਹੋਇਆ ਹੈਗਾ। ਇਹ ਸੁੱਚਾ ਸੂਰਮਾ ਜਿਹੜਾ ਪੰਜਾਬ ਦਾ ਮਹਾਨ ਨਾਇਕ ਯੋਧਾ ਸੂਰਮਾ ਜਿਹੜਾ ਪਿੰਡ ਸਮਾਓ ਦਾ ਜਿਹੜਾ ਬਹੁਤ ਵੱਡਾ ਨਾਂ ਜਿਹੜਾ, ਤੇ ਸੁੱਚੇ ਸੂਰਮੇ ਨੇ ਜਿਹੜਾ ਪੂਰੀ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿਹੜਾ ਪਿੰਡ ਸਮਾਓ ਦਾ, ਆਪਦੇ ਪਿੰਡ ਦਾ ਜਿਹੜਾ ਨਾਂ ਜਿਹੜਾ ਰੋਸ਼ਨ ਕੀਤਾ। ਦੇਖ ਲਓ ਟੁਕੜੀ ਦੀ ਜਿਹੜੀ ਸੇਵਾ ਕਰਵਾਈ ਗਈ। ਚਾਰੇ ਪਾਸੇ ਤੁਹਾਨੂੰ ਮੈਂ ਦਿਖਾਉਣਾ ਵੀ ਗੇਟ ਪੂਰਾ ਵਧੀਆ ਬਣਾਇਆ ਹੋਇਆ ਹੈਗਾ ਤੇ ਪੂਰਾ ਘੈਂਟ ਗੱਲਬਾਤ ਪੂਰੀ ਸਿਰਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਟੁਕੜੀ ਚਾਰੇ ਪਾਸੇ ਜਿਹੜੀ ਲੱਗੀ ਹੋਈ ਹੈਗੀ ਹਨਾ। ਸਮਾਓ ਪਿੰਡ ਸੁੱਚੇ ਦਾ, ਮੌੜਾ ਪਿੰਡ ਜਿਉਣੇ ਦਾ ਹਨਾ। ਤੇ ਤੁਸੀਂ ਸਾਰਿਆਂ ਨੇ ਇਹ ਕਮੈਂਟਰਾਂ ਤੋਂ ਜਿਹੜਾ ਟੂਰਨਾਮੈਂਟਾਂ ਦੇ ਵਿੱਚ ਜਿਹੜਾ ਸੁੱਚਿਆ ਵੇ ਭਾਬੀ ਤੇਰੀ ਕੁੱਕਰ ਨੇ ਕੱਲੀ ਘੇੜੀ ਗੀਤ ਵੀ ਤੁਸੀਂ ਸੁਣੇ ਹੋਣੇ ਆ, ਫਿਲਮਾਂ ਵੀ ਜਿਹੜੀਆਂ ਸੁੱਚੇ ਸੂਰਮੇ ਤੇ ਜਿਹੜੀਆਂ ਲਗਭਗ ਜਿਹੜੀਆਂ ਬਹੁਤ ਜ਼ਿਆਦਾ ਬਣ ਗਈਆਂ, ਪਰ ਤੁਸੀਂ ਗੇਟ ਨਹੀਂ ਦੇਖਿਆ ਹੋਣਾ, ਵੀਡੀਓ ਸਮਾਧਾਂ ਸਮਾਧ ਦੀ ਦੇਖੀ ਹੋਣੀ ਹੈਗੀ, ਗੇਟ ਤੁਸੀਂ ਕਿਸੇ ਨੇ ਨਹੀਂ ਦੇਖਿਆ ਹੋਣਾ। ਅੱਜ ਤੁਹਾਨੂੰ ਜਿਹੜਾ ਸੁੱਚੇ ਸੂਰਮੇ ਦਾ ਜਿਹੜਾ ਤੁਹਾਨੂੰ ਜਿਹੜਾ ਗੇਟ ਹੀ ਇਸ ਵਕਤ ਜਿਹੜਾ ਅਸੀਂ ਜਿਹੜਾ ਦਰਸ਼ਨ ਜਿਹੜੇ ਸੁੱਚੇ ਸੂਰਮੇ ਦੇ, ਤੇ ਬਾਬਾ ਸੁੱਚਾ ਸਿੰਘ ਸੂਰਮਾ, ਗੋਤ ਜਵੰਦਾ, ਪਿੰਡ ਸਮਾਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਲੋਕਾਂ ਤੱਕ ਜਿਹੜੀ ਜ਼ਰੂਰ ਪਹੁੰਚਦੀ ਕਰ ਦਿਓ। ਜਿਨ੍ਹਾਂ ਲੋਕਾਂ ਨੇ ਜਿਹੜੇ ਇਸ ਗੇਟ ਦੇ ਦਰਸ਼ਨ ਦਿਦਾਰੇ ਨਹੀਂ ਕੀਤੇ ਹੈਗੇ, ਉਹ ਇਸ ਗੇਟ ਦੇ ਜਿਹੜੇ ਦਰਸ਼ਨ ਜ਼ਰੂਰ ਕਰ ਲੈਣਗੇ। ਸੋ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ।